ਮੇਰੇ ਤਾਂ ਬਦਤਮੀਜ਼ੀ।
ਓਏ ਹੱਥ ਆ ਦੇਖ, ਹੱਥ ਫੜੇ ਈ। ਆਪਣੇ ਸੁਰਜੀਤ ਸਿੰਘ ਆਪਣੇ ਆ ਇੱਕ
ਭਾਸ਼ਾ ਮੈਂ ਵੀ ਜਾਣਦੀ ਹਾਂ।
ਜੇ ਅਸੀਂ ਲਿਜਾਣ ਇਲਜ਼ਾਮ ਤੇ ਆ ਗਏ,
ਤੇ ਤੁਸੀਂ ਬਦਤਮੀਜ਼ੀ ਨਾਲ ਬੋਲ ਰਹੇ ਹੋ ਜਿਹੜੇ।
ਆਪਣੇ
ਜੇ ਲਿਜਾਣ ਇਲਜ਼ਾਮ ਤੇ ਆ ਗਏ, ਮੇਰੀ
ਹਾਂ, ਬਣਾ ਜਰਾ,
ਆ ਬਿਜਲੀ ਬੋਰਡ ਦੇ ਮੁਲਾਜ਼ਮ
ਗੱਲ ਸੁਣ ਲਓ।
ਬਣਾ ਜਰਾ।
ਨੂੰ, ਲਾਈਨਮੈਨ ਨੂੰ ਲੈ ਕੇ ਚੱਲੇ ਨੇ।
ਹਾਂ, ਗ੍ਰਿਫਤਾਰ ਕਰ ਰਹੇ, ਬਣਾ ਮੂਵੀ ਜਰਾ ਇਹਨਾਂ ਦੀ।
ਠੀਕ ਹੈ ਜੀ, ਆ ਏਐਸਪੀ ਸਾਹਿਬ ਨੇ, ਏਐਸਪੀ ਸਾਹਿਬ ਨੇ, ਠੀਕ ਹੈ, ਇਹਨਾਂ ਦਾ ਨਾਮ ਦੇਖੀ, ਨਾਮ ਪੜ੍ਹੇ।
ਇਹ ਜਿਹੜਾ ਗਲਤੀ ਨਾਲ ਸਾਡੇ ਨਾਲ ਕਰ ਰਹੇ ਆ। ਬੁਲਾਈ ਨਾ ਮੂੰਹ ਲਿਆ ਅੰਦਰੋਂ। ਵੀਡੀਓ ਕਰ ਕਰੋ ਜਰਾ,
ਦੇਖੋ ਪਲੀਜ਼, ਇਹ ਕੰਮ ਨਾ ਕਰੋ ਸਾਡੇ ਨਾਲ,
ਸੁਰਜੀਤ
ਕਰੋ। ਲੇਡੀਜ਼ ਦੇ ਮਗਰ ਲੱਗ ਕੇ
ਆਪਣੀ
ਆ ਹੈਗੇ।
ਦੇਖੋ ਤੂੰ ਪੁਲਿਸ ਕੰਪਲੇਂਟ
ਕਾਰ ਨਾਲ। ਉਹ ਨਾ ਨਾ ਨਾ, ਜੋ ਮਰਜ਼ੀ ਬੋਲੀ ਜਾਓ ਪੁਲਿਸ ਨੂੰ।
ਤੁਸੀਂ ਹੱਥ ਚੱਕਿਆ ਵੀਡੀਓ ਤੁਹਾਡੇ ਲੇਡੀਜ਼ ਪੁਲਿਸ ਕਿੱਥੇ ਹੈ ਤੁਹਾਡੇ ਕੋਲ ਜੀ?
ਲੇਡੀਜ਼ ਦਾ ਮਸਲਾ ਹੀ ਕੋਈ ਨਹੀਂ ਹੈਗਾ,
ਪਾਣੀ ਵੀ ਨਾ ਉਹਨੂੰ ਬੁਲਾ, ਪਾਣੀ
ਹੱਥ ਫੜਿਆ ਕਿਵੇਂ ਫੜਿਆ ਹੱਥ?
ਲੇਡੀਜ਼ ਦਾ ਮਸਲਾ ਹੀ ਕੋਈ ਨਹੀਂ ਹੈਗਾ, ਬਿਲਕੁਲ ਨਹੀਂ।
ਲੇਡੀਜ਼ ਪੁਲਿਸ ਕਿੱਥੇ ਹੈ ਤੁਹਾਡੇ ਕੋਲ?
ਅਸੀਂ ਹੱਥ ਫੜਿਆ ਕਿਸੇ ਦਾ, ਠੀਕ ਹੈ ਨਾ? ਅਸੀਂ ਉਹ ਜੈਂਟਸ ਨੂੰ ਲਿਜਾ ਰਹੇ ਹਾਂ,
ਇਹ ਵੀਡੀਓ 'ਚ ਆਇਆ ਹੋਇਆ।
ਇਹਨੇ ਕੁਛ ਨਹੀਂ ਕਿਹਾ।
ਝੂਠ ਨਾ ਬੋਲ ਬਾਈ, ਸਿਵਲ ਵਰਦੀ 'ਚ ਆ ਕੇ ਤੂੰ ਲੇਡੀਜ਼ ਹੱਥ ਫੜਿਆ।
ਅਸੀਂ ਜੈਂਟਸ ਨੂੰ ਲਿਜਾ ਰਹੇ ਹਾਂ, ਅਸੀਂ ਜੈਂਟਸ ਨੂੰ ਲਿਜਾ ਰਹੇ ਹਾਂ, ਤੁਸੀਂ ਵਿੱਚੋਂ ਖੱਦੋਬਾਈ ਕਰਦੇ ਪਏ ਜੇ, ਤੁਹਾਨੂੰ ਦੱਸਾਂ ਮੈਂ।
ਆ ਦੇ ਰੁਮਾਲ ਲੈ ਕੇ ਆਏਗਾ। ਬੁਲਾ ਲੈਂਦੇ ਆ, ਇੱਥੇ ਹੀ ਬੁਲਾ ਲੈਂਦੇ ਆ।
ਕੋਈ ਚੱਕਰ ਨਹੀਂ, ਸਾਡੇ ਕੋਲ ਦਰਖਾਸਤ ਹੈਗੀ ਆ, ਸਾਡੇ ਕੋਲ ਦਰਖਾਸਤ ਹੈਗੀ ਆ, ਸਾਡੇ ਕੋਲ ਦਰਖਾਸਤ ਹੈਗੀ ਆ।
ਇਹਨਾਂ ਕੋ ਕੀ ਹੈਗਾ? ਲਿਆਓ ਪਰਚਾ ਖੋਲੋ, ਕੀ ਹੈਗਾ ਤੁਹਾਡੇ ਕੋਲ? ਪਰਚਾ ਲਿਆਓ ਜੀ, ਪਰਚਾ। ਹੈਲੋ ਜੀ, ਨਾਮ ਕੀ ਤੁਹਾਡਾ? ਨਾਮ ਦੱਸੋ ਆਪਣਾ।
ਮੇਰਾ ਨਾਮ ਹੌਲਦਾਰ ਅਮਨਦੀਪ ਆ, ਮੇਰਾ ਨਾਮ ਹੌਲਦਾਰ ਅਮਨਦੀਪ ਆ, ਠੀਕ ਆ।
ਐਜ਼ ਏ ਤੁਸੀਂ ਕੀ ਲੱਗੇ ਹੋ? ਵਿਦਆਊਟ ਯੂਨੀ। ਹਾਂਜੀ,
ਮੈਂ ਸਾਥ ਯੂਨੀਫਾਰਮ ਪਾਈ ਹੋਈ ਆ ਸਾਡੇ ਅਫਸਰਾਂ ਨੇ, ਸਾਡੇ ਅਫਸਰਾਂ ਨੇ ਯੂਨੀਫਾਰਮ ਪਾਈ ਹੋਈ ਆ, ਮੈਂ ਨਾਲ ਹਾਂ, ਸਾਡੇ ਅਫਸਰਾਂ ਨੇ ਯੂਨੀਫਾਰਮ ਪਾਈ ਹੋਈ ਆ, ਠੀਕ ਹੈ ਜੀ।
ਹਾਂ, ਤੁਸੀਂ ਕੀ ਲੱਗੇ ਹੋ? ਤੁਸੀਂ ਐਜ਼ ਏ ਤੁਸੀਂ ਆ ਇਹਨਾਂ ਨੂੰ ਲੈ ਕੇ ਆਓ, ਮੈਨੂੰ ਦਰਖਾਸਤ ਦਿਓ ਕੀ ਲੱਗੇ ਹੋ।
ਕੋਈ ਨਾ, ਤੁਹਾਨੂੰ ਦਰਖਾਸਤ ਨਹੀਂ ਦੇਣੀ, ਠੀਕ ਹੈ ਜੀ।
ਲਿਆਓ ਬਈ, ਲਿਆਓ। ਬਿਜਲੀ ਬੋਰਡ ਦੇ ਸਰਕਾਰੀ ਬੰਦੇ।
ਇਹ ਕਿਰਨ ਕੁਮਾਰ, ਕਿਰਨ ਕੌਰ ਹੈਗੇ ਨੇ, ਕਿਰਨ ਪਤਨੀ ਪ੍ਰਵੇਸ਼ ਕੁਮਾਰ ਜੀ।
ਅੱਛਾ ਜੀ,
ਉਹ ਕਹਿੰਦੇ ਨੇ ਇਹ ਜਿਹੜੇ ਨੇ ਤੁਹਾਡੇ ਰੂਪ ਲਾਲ ਜੀ, ਇਹ ਉਹਨਾਂ ਦੇ ਸਾਹਮਣੇ ਘਰ ਦੇ ਵਿੱਚ ਉਹਨਾਂ ਦਾ ਕੋਈ ਗੰਦੀਆਂ ਹਰਕਤਾਂ ਕਰ ਰਹੇ ਨੇ।
ਠੀਕ ਹੈ ਜੀ।
ਉਹਨਾਂ ਆਨਲਾਈਨ ਦਰਖਾਸਤ ਪਾਈ, ਉਹਦੇ ਸੰਬੰਧ 'ਚ ਅਸੀਂ ਆਏ ਹਾਂ।
ਅੱਛਾ ਜੀ,
ਹਾਂ ਦੱਸ ਹੈਂ।
ਤੁਹਾਨੂੰ ਪਤਾ ਕੇਸ ਕੀ ਹੈ ਜੀ ਇਹ?
ਸਾਨੂੰ ਅਸੀਂ ਤੁਹਾਨੂੰ।
ਇਹਨਾਂ ਨੇ 1 ਸਾਲ ਤੋਂ ਕੁੰਡੀ ਪਾਈ ਹੈ। ਅਸੀਂ ਇਹਨਾਂ ਦੀ ਆਈ ਕੁੰਡੀ ਫੜੀ ਗਈ ਤਾਂ ਇਹ ਗਲਤ ਗੱਲ ਕਹਿ ਰਹੇ ਨੇ। ਹਾਂ ਓਏ, ਆਹ ਤੇ ਲੇਡੀਜ਼ ਪੁਲਿਸ ਕਿਉਂ ਕਰਦੀ ਆ ਬਾਈ ਜੀ? ਹੱਥ ਤੋੜਿਆ ਆਹ ਲੈ। ਉਹ ਤੇਰੀ, ਆਹ ਦੇਖੋ ਜੀ ਜਨਾਬ ਨੇ ਹੱਥ ਚੱਕਿਆ, ਆਹ ਲੇਡੀਜ਼ ਤੇ ਹੱਥ ਚੱਕਿਆ। ਆਹ ਸੁਰਜੀਤ ਸਿੰਘ ਐਸਆਈ ਨੇ, ਆਹ ਸੁਰਜੀਤ ਸਿੰਘ ਐਸਆਈ ਨੇ, ਆਹ ਸੁਰਜੀਤ ਸਿੰਘ ਐਸਆਈ ਨੇ ਲੇਡੀਜ਼ ਤੇ ਹੱਥ ਚੱਕਿਆ ਜੀ। ਆਹ ਹੀ ਸੁਰਜੀਤ ਸਿੰਘ ਐਸਆਈ।
ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਸੁਨੀਤਾ ਹੈ, ਮੈਂ ਕ੍ਰਿਸ਼ਨਾ ਇੰਕਲੇਵ ਦੀ ਰਹਿਣ ਵਾਲੀ ਹਾਂ ਤੇ ਕੱਲ੍ਹ ਸ਼ਾਮੀ 5 ਵਜੇ ਪੁਲਿਸ ਵਾਲਿਆਂ ਨੇ ਮੇਰੇ ਘਰ ਆ ਕੇ ਮੇਰੇ ਨਾਲ ਬੜੀ ਕੁੱਟਮਾਰ ਕੀਤੀ ਹੈ।
ਹਾਂਜੀ। ਹਾਂਜੀ।
ਚਾਰ ਪੁਲਿਸ ਵਾਲੇ ਸੀਗੇ, ਦੋ ਵਰਦੀ ਪਾਈ ਸੀ, ਦੋ ਸਿਵਲ 'ਚ ਸੀਗੇ ਤੇ ਅੰਦਰ ਵੜ ਕੇ ਉਹਨਾਂ ਨੇ ਮੇਰੇ ਮੁੰਡੇ ਨੂੰ ਵੀ ਮਾਰਿਆ, ਮੈਨੂੰ ਵੀ ਮਾਰਿਆ, ਠੁੱਡੇ ਵੀ ਮਾਰੇ, ਮੇਰੀ ਬਾਂਹ ਵੀ ਤੋੜਤੀ ਹੈ, ਪੇਟ 'ਚ ਵੀ ਲੱਤਾਂ ਮਾਰੀਆਂ ਮੇਰੇ। ਸਿਰਫ ਇਹੀ ਸੀ ਕਿ ਮੇਰੇ ਘਰ ਵਾਲੇ ਦਾ ਪਤਾ ਨਹੀਂ ਕੀ ਕਾਗਜ਼ 'ਚ ਲੈ ਕੇ ਆਏ ਸੀ, ਮੈਨੂੰ ਇਸ ਗੱਲ ਦਾ ਪਤਾ ਨਹੀਂ ਲਿਖਿਆ ਸੀ। ਤੇ ਮੇਰਾ ਆਦਮੀ ਡਿਊਟੀ ਤੇ ਸੀ ਤੇ ਉਹ ਕਹਿੰਦੇ ਆਦਮੀ ਅੰਦਰ ਹੈ, ਇਹਨੂੰ ਬਾਹਰ ਕੱਢੋ, ਅੰਦਰ ਲੁਕਿਆ ਹੋਇਆ। ਤੇ ਉਹਨੂੰ ਬਾਹਰ ਕੱਢਣ ਦੇ ਪਿੱਛੇ, ਅੰਦਰ ਵੜਨ ਦੇ ਪਿੱਛੇ ਮੈਨੂੰ ਮਾਰਿਆ ਉਹਨਾਂ ਨੇ। ਅੰਦਰ ਵੜ ਕੇ ਬੜੀ ਕੁੱਟਮਾਰ ਕੀਤੀ ਹੈ। ਅਜੇ ਉਹ ਜਨਾਨੀ ਨੇ ਸਾਹਮਣੇ ਰਹਿੰਦੀ ਹੈ, ਉਹਨੇ ਕੁੰਡੀ ਪਾਈ ਸੀਗੀ। ਸਿਰਫ ਇਸੀ ਗੱਲ ਤੇ ਉਹਨੇ ਕੁੰਡੀ ਪਾ ਕੇ ਰਗੜਾਈ ਕਰਨੀ ਸੀ, ਇਸੀ ਗੱਲ ਦੇ ਪਿੱਛੇ ਉਹਨਾਂ ਨੇ ਮੇਰੇ ਆਦਮੀ ਤੇ ਗਲਤ ਇਲਜ਼ਾਮ ਲਾਇਆ ਕਿ ਵੀ ਇਹਨੂੰ ਮੈਨੂੰ ਛੇੜਦੇ ਆ। ਬਸ ਇਹ ਕਿਹਾ ਪੁਲਿਸ ਵਾਲਿਆਂ ਨੇ ਕਿ ਰੂਪ ਲਾਲ ਇਹ ਲਿਖਿਆ ਪਰਚੇ 'ਚ ਤੇ ਉਹ ਮਤਲਬ ਜਨਾਨੀ ਨੂੰ ਗਲਤ ਇਸ਼ਾਰੇ ਕਰਦਾ ਹੈ, ਅੱਖ ਮਾਰਦਾ ਹੈ, ਪਤਾ ਨਹੀਂ ਇੱਦਾਂ ਕਿਹਾ ਉਹਨੇ। ਬਸ ਇਸ ਗੱਲ ਦੇ ਪਿੱਛੇ ਮਾਰਕੁੱਟ ਹੋਈ ਹੈ ਬਹੁਤ ਜ਼ਿਆਦਾ।
ਮਾਰਿਆ ਉਹਨਾਂ ਨੇ। ਕੱਲ ਤਾਂ ਮੇਰੀ ਕੰਡੀਸ਼ਨ ਬਹੁਤ ਖਰਾਬ ਸੀ, ਮੈਂ ਬੋਲ ਨਹੀਂ ਸਕ ਰਹੀ ਸੀ। ਅੱਜ ਥੋੜਾ ਸਹੀ ਹੈ ਤੇ ਬੋਲਿਆ ਜਾ ਰਿਹਾ ਮੇਰੇ ਕੋਲੋਂ ਮਾੜਾ ਮੋਟਾ। ਮੇਰਾ ਮੂੰਹ ਮਾਂ ਸਭ ਉਹਨੇ ਲੱਤਾਂ ਮਾਰ ਮਾਰ ਕੇ ਸਭ ਤੋੜਤਾ ਹੋਇਆ, ਹੱਥ ਵੀ ਮੇਰਾ ਟੁੱਟ ਗਿਆ ਹੋਇਆ ਸਾਰਾ, ਲੱਤਾਂ ਬਹੁਤ ਜ਼ਿਆਦਾ ਮਾਰੀਆਂ ਮੈਨੂੰ, ਕੰਡੀਸ਼ਨ ਮੇਰੀ ਬਹੁਤ ਜ਼ਿਆਦਾ ਖਰਾਬ ਹੈ।
ਕਿੰਨੀ ਕੁ ਬੇਰਹਿਮੀ ਨਾਲ ਜਿਹੜੀ ਕੁੱਟਮਾਰ ਹੋਈ?
ਬੜੀ ਬੇਰਹਿਮੀ ਨਾਲ ਮੈਨੂੰ ਮਾਰਿਆ ਉਹਨੇ।
ਵਰਦੀ ਵਾਲਾ ਸੀਗਾ ਬੰਦਾ?
ਸੁਰਜੀਤ ਨਾਮ ਹੈ ਉਹਦਾ, ਵਰਦੀ ਵਾਲਾ। ਇੱਕ ਨੇ ਹੱਥ ਫੜਿਆ, ਇੱਕ ਨੇ ਮਾਰਿਆ ਮੈਨੂੰ, ਠੁੱਡੇ ਲੱਤਾਂ ਬਹੁਤ ਮਾਰੀਆਂ, ਜਿਹਦੀ ਅਸੀਂ ਵੀਡੀਓ ਵੀ ਨਹੀਂ ਬਣਾਈ ਹੈਗੀ ਹੈ ਔਰ ਕੁਝ ਹੀ ਬਣਾ ਸਕੇ, ਥੋੜੀ ਬਹੁਤੀ ਬਣਾਈ ਹੈ ਬਸ, ਜ਼ਿਆਦਾ ਨਹੀਂ ਬਣਾ ਸਕੇ ਬੱਚੇ, ਕਿਉਂਕਿ ਇਹਨਾਂ ਨੇ ਹੱਥੋਂ ਪਾਈ ਇੱਕਦਮ ਹੀ ਹਮਲਾ ਕੀਤਾ ਘਰ ਦੇ ਵਿੱਚ ਆ ਕੇ। ਬਸ ਇਸ ਤੋਂ ਅੱਗੇ ਮੈਂ ਕੁਝ ਨਹੀਂ ਕਹਿ ਸਕਦੀ, ਮੈਨੂੰ ਇਨਸਾਫ ਚਾਹੀਦਾ। ਲਾਡੀ ਗੈਰੀ ਵੀ ਆਇਆ, ਉਹਨੇ ਵੀ ਕਿਹਾ ਵੀ ਤੁਸੀਂ ਲੇਡੀਜ਼ ਨਾਲ ਇਦਾਂ ਬਦਸਲੂਕੀ ਨਹੀਂ ਕਰ ਸਕਦੇ। ਕਹਿੰਦੇ ਇਹ ਬਸ ਸਾਡੇ ਕੋਲ ਗਲਤੀ ਹੋ ਗਈ, ਉਹ ਇਹ ਕਹਿਣ ਲੱਗ ਗਿਆ ਤੇ ਚਲੇ ਗਏ। ਪਰ
ਕੀ ਤੁਹਾਡੇ ਘਰ ਵਾਲੇ ਨੇ ਜਿਹੜਾ ਆਰੋਪ ਕਰਤਾ ਸੀ ਤੁਹਾਨੂੰ ਇਹ?
ਬਿਜਲੀ ਕਾਰਨ, ਕੁੰਡੀ ਕਾਰਨ ਕਰਕੇ। ਇੱਕ ਤਾਂ ਚੋਰੀ ਕਰਦੇ ਆ, ਉੱਪਰੋਂ ਗਲਤ ਇਲਜ਼ਾਮ ਲਗਾਉਂਦੇ ਆ, ਚੋਰੀਆਂ ਕਰਦੇ ਆ।
ਚੋਰੀਆਂ ਦਾ।
ਦੋਨਾਂ ਘਰਾਂ ਨੇ ਕੁੰਡੀਆਂ ਪਾਈਆਂ, ਮਾਂ ਧੀਆਂ ਦੋਨਾਂ ਨੇ ਕੁੰਡੀਆਂ ਪਾਈਆਂ ਹੋਈਆਂ, ਪੱਥਰ ਲਗਾਏ। ਉਹ ਮਸ਼ੀਨ ਚਲਾਉਣ ਲੱਗੇ ਸੀ ਰਗੜਾਈ ਦੀ, ਮੀਟਰ 'ਚ ਕੁੰਡੀ ਪਾਈ ਉਹਨਾਂ ਨੇ। ਅਸੀਂ ਕਿਹਾ ਸਾਡੀ ਬੱਤੀ ਡਿਮ ਹੋ ਜਾਏਗੀ, ਬਸ ਇਸ ਬਾਜੀ ਪਿੱਛੇ ਉਹਨਾਂ ਨੇ ਸਾਡੀ ਕੰਪਲੇਂਟ ਕੀਤੀ ਹੈ।
ਜਿਹੜੀ ਔਰਤ ਨੇ ਕੀ ਕੰਪਲੇਂਟ ਪਾਈ, ਕਿੰਨੀ ਕੁ ਉਮਰ ਦੀ ਔਰਤ ਸੀ?
ਔਰਤ ਚਾਰ ਜਵਾਨ ਕੁੜੀਆਂ ਉਹਦੇ, ਉਹਨੂੰ ਹਿਸਾਬ ਲਗਾ ਲਓ ਕਿੰਨੀ ਕੁ ਹੋ ਸਕਦੀ ਹੈ।
ਬਜ਼ੁਰਗ ਔਰਤ ਹੈ
ਬਜ਼ੁਰਗ ਨਹੀਂ ਹੈ, ਠੀਕ ਹੀ ਹੈ।
ਜਿਹਨੇ ਕੰਪਲੇਂਟ ਪਾਈ?
ਹੁਣ ਮੈਨੂੰ ਉਮਰ ਦਾ ਨਹੀਂ ਮੈਂ ਕਹਿ ਸਕਦੀ ਕਿੰਨੀ ਉਮਰ ਹੈਗੀ ਉਹਦੀ, ਸਾਲ ਹੀ ਹੋ ਗਿਆ ਉਹਨੂੰ ਇੱਥੇ ਆਈ ਨੂੰ।
ਅੱਛਾ ਜੀ।
ਅਸੀਂ ਤਾਂ ਬਹੁਤ ਪੁਰਾਣੇ ਰਹਿੰਦੇ, 15।
ਇੰਨੀ ਬੇਰਹਿਮੀ ਨਾਲ ਕੁੱਟਮਾਰ ਕਰਨੀ ਸ਼ੁਰੂ
ਹਾਂਜੀ, ਬਹੁਤ ਬੇਰਹਿਮੀ ਨਾਲ ਕੁੱਟਮਾਰ ਕੀਤੀ।
ਜੀ। ਹੁਣ ਕੀ ਮੰਗ ਹੈ ਉੱਚ ਅਧਿਕਾਰੀ?
ਸਾਡੀ ਮੈਂ ਕਿਹਾ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਬਸ, ਮੈਨੂੰ ਨਜਾਇਜ਼ ਦੀ ਮਾਰ ਮਾਰੀ ਹੈ, ਬਸ ਮੈਨੂੰ ਇਨਸਾਫ ਚਾਹੀਦਾ। ਮੇਰੇ ਘਰ ਵਾਲੇ ਤੇ ਗਲਤ ਬਲੇਮ ਲਾਇਆ ਉਹਨੇ ਉਸ ਜਨਾਨੀ ਨੇ। ਬਜ਼ੁਰਗ ਮੇਰਾ ਘਰ ਵਾਲਾ, 58 ਸਾਲ ਦੀ ਉਹਦੀ ਉਮਰ ਹੈਗੀ ਹੈ, ਪੋਤਰੇ ਦੋਤਰੇ ਵਾਲਾ ਹੈਗਾ। ਉਹ ਜਨਾਨੀ ਤੇ ਕੀ ਉਹਨੂੰ ਹੱਕ ਮਾਰੇਗਾ ਜਾਂ ਉਹਨੂੰ ਕੀ ਬਲੇਮ ਲਾਏਗਾ?
ਇਨਸਾਫ ਮੰਗ ਰਹੇ।
ਮੈਨੂੰ ਇਨਸਾਫ ਚਾਹੀਦਾ। ਪੁਲਿਸ ਵਾਲਾ ਆ ਕੇ ਮੇਰੇ ਕੋਲ ਮਾਫੀ ਮੰਗੇ, ਨਹੀਂ ਤਾਂ ਉਸਨੂੰ ਨੌਕਰੀ ਸਸਪੈਂਡ ਕਰੋ। ਇਹਨੇ ਬਹੁਤ ਭਾਰੀ ਗਲਤੀ ਕੀਤੀ ਹੈ ਮੇਰੇ ਤੇ।
ਹਾਂਜੀ, ਕੀ ਤੁਹਾਡੀ ਸ਼ਿਕਾਇਤ ਸੀ ਤੇ ਕੀ ਕਿੱਥੇ ਰਹਿੰਦੇ ਹੋ?
ਸਰ, ਮੈਂ ਕ੍ਰਿਸ਼ਨਾ ਇਨਕਲੇਵ 'ਚ ਰਹਿੰਦੀ ਹਾਂ ਤੇ ਮੇਰਾ ਰੂਪ ਲਾਲ ਮੇਰੇ ਘਰ ਦੇ ਸਾਹਮਣੇ ਬਿਜਲੀ 'ਚ ਰਹਿੰਦਾ।
ਹਾਂਜੀ।
ਮੇਰਾ ਨਾ ਕ੍ਰਿਸ਼ਨਾ ਇਨਕਲੇਵ ਦੇ ਵਿੱਚ ਅਨਅਪਰੂਵਡ ਕਲੋਨੀ ਹੋਣ ਕਰਕੇ ਮੀਟਰ ਨਹੀਂ ਸੀ ਲੱਗ ਰਿਹਾ ਤੇ ਉਹਦੇ ਵਿੱਚ ਇਹਨਾਂ ਨੇ ਉਹਦਾ ਨਜਾਇਜ਼ ਫਾਇਦਾ ਚੱਕਿਆ ਤੇ ਇਹ ਕਹਿੰਦੇ ਕਿ ਅਸੀਂ ਆਪਦੇ ਨਾਮ ਤੇ ਮੀਟਰ ਲਵਾ ਦਿੰਨੇ ਆ, ਤੂੰ ਸਾਨੂੰ ਝਾੜੀਆਂ ਦੇ ਵਿੱਚ ਆ ਕੇ ਮਿਲ ਜਾਂ ਕੁਛ ਸਾਡੀ ਗੱਲ ਕਰ।
ਹਾਂਜੀ।
ਜਦੋਂ ਇਹਦੇ ਘਰਦਿਆਂ ਨੂੰ ਕੰਪਲੇਨ ਕੀਤੀ, ਫਿਰ ਕਹਿੰਦੇ ਤੂੰ ਸਾਡੀ ਇੱਜ਼ਤ ਬਾਰੇ ਸੋਚ, ਕੋਈ ਨਹੀਂ, ਮਾਫ ਕਰ ਦੇ ਇੱਕ ਵਾਰੀ, ਦੁਬਾਰਾ ਕੰਪਲੇਨ ਨਹੀਂ ਆਉਂਦੀ। ਪਰ ਸਰ, ਫਿਰ ਦੋ ਤਿੰਨ ਵਾਰੀ ਇਹ ਸਾਡੇ ਘਰੇ ਵੀ ਵੜ ਆਇਆ ਸਰ, ਕਦੇ ਸਾਡੇ ਘਰ ਦੀਆਂ ਲਾਈਟਾਂ ਬੰਦ ਹੈ। ਮੈਂ ਤੇ ਮੇਰੀਆਂ ਜਵਾਨ ਧੀਆਂ ਘਰੇ ਰਹਿੰਦੀਆਂ ਤੇ ਇਹਨਾਂ ਸਰ ਬਾਰ-ਬਾਰ ਸਾਨੂੰ ਹਰਾਸਮੈਂਟ ਕੀਤਾ ਜਾਂਦਾ ਤੇ ਜਿਹਦੇ ਤੋਂ ਅੱਕ ਕੇ ਅੱਜ ਮੈਂ ਸਰ, ਜਿਹੜਾ ਰੂਪ ਲਾਲ ਦੇ ਚੁਬਾਰੇ ਤੇ ਬੈਠਦਾ ਵਿਨੋਦ ਆ, ਉਹ ਸਰ 24 ਘੰਟੇ ਚੁਬਾਰੇ ਤੇ ਬੈਠ ਕੇ ਸਾਡੇ ਘਰ ਵੱਲੇ ਤਾਕ ਝਾਕ ਕਰਦਾ ਰਹਿੰਦਾ ਤੇ ਰੂਪ ਲਾਲ ਬਾਹਰ ਗੇਟ ਤੇ ਖੜਾ। ਜਦੋਂ ਕਿਤੇ ਆਨੇ ਜਾਂਦੇ ਆ, ਸਾਰਾ 24 ਘੰਟੇ ਸਾਡੇ ਤੇ ਨਿਗਾਹ ਰੱਖਦੇ। ਉਹਦੇ ਤੰਗ ਆ ਕੇ ਮੈਂ ਐਸਐਸਪੀ ਸਾਹਿਬ ਨੂੰ ਕੰਪਲੇਨ ਕੀਤੀ ਸੀਗੀ ਪਰਸੋਂ।
ਕੀ ਸ਼ਿਕਾਇਤ ਲਿਖੀ ਸੀ?
ਸਰ, ਉਹਨਾਂ ਨੂੰ ਮੈਂ ਕੰਪਲੇਨ ਲਿਖੀ ਸੀ ਕਿ ਇਹ ਜਿਹੜਾ ਵਿਨੋਦ ਆ, ਉਹ ਸਾਡੇ ਘਰ ਅਚਾਨਕ ਵੜ ਆਇਆ ਤੇ ਉਸ ਤੋਂ ਬਾਅਦ ਸਰ ਮੈਨੂੰ ਇਹੀ ਧੱਕੇ ਨਾਲ ਭੇਜਿਆ ਘਰੋਂ ਬਾਹਰ, ਮੈਂ ਤੇ ਮੇਰੀਆਂ ਕੁੜੀਆਂ ਨੇ, ਕਿਉਂਕਿ ਉਹਨੇ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀ। ਫਿਰ ਉਸ ਤੋਂ ਬਾਅਦ ਸਰ ਇਹਨਾਂ ਨੇ ਮੇਰੀ ਸ਼ਿਕਾਇਤ ਦੇ ਆਧਾਰ ਤੇ ਪੁਲਿਸ ਵਾਲੇ ਆਏ ਆ ਤੇ ਫਿਰ ਪੁਲਿਸ ਵਾਲਿਆਂ ਨੂੰ, ਅਸੀਂ ਉੱਥੇ ਹੀ ਖੜੇ ਸੀਗੇ, ਪੁਲਿਸ ਵਾਲਿਆਂ ਨੇ ਸਿਰਫ ਰੂਪ ਲਾਲ ਬਾਰੇ ਪੁੱਛਿਆ ਕਿ ਰੂਪ ਲਾਲ ਜੀ ਕਿੱਥੇ ਆ, ਤੇ ਉਹਨਾਂ ਦੀ ਜਿਹੜੀ ਸੁਨੀਤਾ ਉਹਨਾਂ ਦੀ ਘਰਵਾਲੀ ਸੀਗੀ, ਉਹਨਾਂ ਨੇ ਕਾਫੀ ਉਹਨਾਂ ਨੂੰ ਗਾਲੀ ਗਲੋਚ ਤੇ ਉਹਨਾਂ ਨੂੰ ਹੱਥੋਂ ਪਾਈ ਕਾਫੀ ਪਏ ਆ, ਹਵਲਦਾਰ ਨੂੰ ਮੁੱਕੇ ਵਗੈਰਾ ਮਾਰੇ ਆ। ਫਿਰ ਉਹਨਾਂ ਦੇ ਲੱਤਾਂ ਨੂੰ ਚਿੰਬੜ ਗਏ ਕਿ ਮੈਂ ਉਹਨਾਂ ਨੂੰ ਲੈ ਕੇ ਨਹੀਂ ਜਾਣ ਦੇਣਾ, ਨਾ ਮੈਂ ਤੁਹਾਨੂੰ ਹਿੱਲਣ ਦੇਣਾ। ਫਿਰ ਉਹ ਬਿਨਾਂ ਕਿਸੇ ਨੂੰ ਚੱਕੇ ਤੇ ਉੱਥੋਂ ਚਲੇ ਗਏ ਆ ਸਰ, ਵਾਪਸ ਚਲੇ ਗਏ ਸੀਗੇ। ਤੇ ਫਿਰ ਉਹਨੇ ਸੁਨੀਤਾ ਨੇ ਹੁਣ ਉਲਟ ਸਾਡੇ ਤੇ ਕਰ ਦਿੱਤਾ ਕਿ ਪੁਲਿਸ ਮੁਲਾਜ਼ਮ ਮੈਨੂੰ ਪਏ ਆ, ਜਦ ਕਿ ਅਸੀਂ ਮੌਕੇ ਤੇ ਮੌਜੂਦ ਸੀ, ਪਿੰਡ ਦੇ ਸਰਪੰਚ ਮੈਂਬਰ ਸਾਰੇ ਮੌਜੂਦ ਸੀਗੇ ਉਸ ਟਾਈਮ ਤੇ ਮੌਕੇ ਤੇ, ਕਿ ਸੁਨੀਤਾ ਜਿਹੜੀ ਉਹ ਪਹਿਲਾਂ ਪੁਲਿਸ ਮੁਲਾਜ਼ਮਾਂ ਦੇ ਗੱਲ ਹੱਥੋਂ ਪਾਈ ਪਈ ਹੈ। ਤੇ ਫਿਰ ਉਹਨਾਂ ਨੇ ਆਪਦੇ ਬਚਾਅ ਦੇ ਵਿੱਚ ਆਪਦੀ ਲੱਤ ਛਡਾਈ ਹੈ ਤੇ ਇਹਨਾਂ ਨੇ ਇਸ਼ੂ ਬਣਾ ਦਿੱਤਾ।
ਉਹਦੇ ਪਤੀ ਨੂੰ ਗ੍ਰਿਫਤਾਰ ਕਰਨ ਆਏ ਸੀਗੇ?
ਉਹਨਾਂ ਨੂੰ ਗ੍ਰਿਫਤਾਰ ਕਰਨ ਆਏ ਸੀ ਸਰ ਮੇਰੀ ਸ਼ਿਕਾਇਤ ਦੇ ਆਧਾਰ ਤੇ, ਪਰ ਉਹ ਕਹਿੰਦੀ ਸੀ ਮੈਂ ਜਾਣ ਨਹੀਂ ਦੇਣਾ, ਉਹ ਸੜਕ ਤੇ ਲੰਮੇ ਪੈ ਗਈ ਤੇ ਇਹਨਾਂ ਦੀਆਂ ਲੱਤਾਂ ਫੜ ਲਈਆਂ ਸੀ।
ਹਾਂ। ਹੁਣ ਇਹਦੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਗਹਿਰਾਈ ਨਾਲ ਅਫਸਰਾਂ ਵੱਲੋਂ।
ਇਹਦੀ ਮਾਮਲੇ ਦੀ ਜਾਂਚ ਗਹਿਰਾਈ ਨਾਲ, ਮੈਂ ਕਹਿੰਦੀ ਜੋ ਸੱਚ ਹੈ ਸੱਚ ਸਾਹਮਣੇ ਆਵੇ, ਜੋ ਝੂਠ ਹੈ, ਜੋ ਕੋਈ ਝੂਠ ਕਰਦਾ ਤਾਂ ਝੂਠ ਸਾਹਮਣੇ ਆਵੇ, ਇਨਸਾਫ ਦਿਵਾਇਆ ਜਾਵੇ।
ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਰਿੰਪੀ ਹੈ।
ਕੀ ਲੱਗਦਾ?
ਇਹ ਮੇਰੇ ਮੰਮੀ ਨੇ ਕ੍ਰਿਸ਼ਨਾ ਕਲੇ ਵਾਲੇ ਵਾਲੇ ਫੇਸ 3 ਤੋਂ। ਤੇ ਸ਼ਾਮੀ 5 ਵਜੇ ਕੱਲ ਸਾਡੇ ਘਰੇ ਪੰਜਾਬ ਪੁਲਿਸ ਵਾਲੇ ਵੜ ਗਏ ਆ ਚਾਰ ਬੰਦੇ। ਉਹਨਾਂ ਨੇ ਮੇਰੀ ਮੰਮੀ ਨਾਲ, ਮੇਰੇ ਭਰਾ ਨਾਲ, ਮੇਰੀ ਭਰਜਾਈ ਨਾਲ, ਸਾਰਿਆਂ ਨਾਲ ਕੁੱਟਮਾਰ ਕੀਤੀ ਹੈ ਤੇ ਗਾਲਾਂ ਕੱਢੀਆਂ। ਮੇਰੀ ਮੰਮੀ ਦਾ ਹੱਥ ਮਰੋੜਿਆ ਤੇ ਉਹਨਾਂ ਦੇ ਲੱਤਾਂ ਮਾਰੀਆਂ, ਮੂੰਹ ਤੇ ਵੀ ਮਾਰੀਆਂ।
ਕੀ ਕੰਪਲੇਂਟ ਲੈ ਕੇ ਆਏ ਸੀ?
ਉਹ ਕੰਪਲੇਂਟ ਇਹ ਲੈ ਕੇ ਆਏ ਸੀ ਕਿ ਸਾਡੇ ਸਾਹਮਣੇ ਇੱਕ ਲੇਡੀਜ਼ ਰਹਿੰਦੀ ਹੈ, ਉਹਨੇ ਬਿਜਲੀ ਬੋਰਡ ਦੀ ਕੁੰਡੀ ਪਾਈ ਹੋਈ ਹੈ ਤਾਰਾਂ ਦੀ, ਤੇ ਉਹਨੂੰ ਪਹਿਲੇ ਵੀ ਇਸ ਪਿੱਛੇ ਜੁਰਮਾਨਾ ਪੈ।
ਹੂੰ ਹੂੰ ਬਿਜਲੀ ਚੋਰੀ ਕਰਦੀ ਹੈ?
ਹਾਂਜੀ, ਉਹ ਬਿਜਲੀ ਚੋਰੀ ਕਰਦੀ ਹੈ।
ਹੂੰ ਹੂੰ
ਉਹਦਾ NOC ਕਰਕੇ ਉਹਦਾ ਮੀਟਰ ਨਹੀਂ ਲੱਗਦਾ ਪਿਆ ਤੇ ਉਹਨੇ ਕੁੰਡੀ ਤਾਂ ਪਾਈ ਹੋਈ ਹੈ। ਤੇ ਉਹਦਾ ਉਹ ਹੁਣ ਉਹਨੇ ਮੀਟਰ ਤੇ ਫਰਸ਼ ਦੀ ਰਗੜਾਈ ਕਰਾਣੀ ਹੈ ਤੇ ਉਹਨੇ ਫਿਰ ਕੱਲ ਫਿਰ ਪਰਸੋਂ ਫੇਰ ਕੁੰਡੀ ਪਾਈ ਹੈ ਤੇ ਉਹਦੇ ਪਿੱਛੇ ਮਾੜੀ ਬੋਲਚਾਲ ਹੋਈ ਤੇ ਉਹਦੇ ਪਿੱਛੇ ਇਹਨੇ ਕੰਪਲੇਂਟ ਲਿਖਾਤੀ ਕਿ ਮੇਰੇ ਡੈਡੀ ਨੂੰ ਕਿ ਇਹ ਮੈਨੂੰ ਛੇੜਦਾ ਹੈ।
ਹੂੰ ਹੂੰ। ਤੇ ਮੁਲਾਜ਼ਮਾਂ ਦੀ ਵਰਦੀ ਪਾਈ, ਕਿਸ ਤਰ੍ਹਾਂ ਇਹਨਾਂ ਨੂੰ ਕੁੱਟਮਾਰ?
ਦੋ ਪੁਲਿਸ ਵਾਲੇ ਸਿਵਲ ਵਰਦੀ 'ਚ ਸੀਗੇ ਤੇ ਦੋ ਨੇ ਵਰਦੀ ਪਾਈ ਸੀ। ASI Surjit ਹੈ ਥਾਣਾ ਕੁਲਗੜੀ ਤੋਂ।
ਹੂੰ ਹੂੰ।
ਉਹਨੇ ਮੇਰੀ ਮੰਮੀ ਨਾਲ ਉਹਨੇ ਲੱਤਾਂ ਮਾਰੀਆਂ, ਉਹਨੇ ਹੀ ਮੂੰਹ ਤੇ ਵੀ ਮਾਰੀਆਂ, ਢਿੱਡ ਤੇ ਵੀ ਮਾਰੀਆਂ, ਬਾਂਹ ਵੀ ਮਰੋੜੀ ਹੈ, ਬਾਂਹ ਤਾਂ ਉਹਨਾਂ ਦੀ ਟੁੱਟ ਗਈ ਹੈ ਪੂਰੀ।
ਕਿੰਨੀਆਂ ਕੁ ਲੱਤਾਂ ਮਾਰੀਆਂ, ਮੂੰਹ ਤੇ ਮਾਰੀਆਂ? ਹੂੰ ਹੂੰ
ਐਕਸਰੇ ਸੋਮਵਾਰ ਹੋਏਗਾ ਤੇ ਉਹ ਐਕਸਰੇ ਤਾਂ ਹੁਣ ਹੁੰਦਾ ਨਹੀਂ ਪਿਆ।
ਹੂੰ। ਤੇ ਹੁਣ ਕੀ ਮੰਗ ਹੈ ਇਹੋ ਜਿਹੇ ਪੁਲਿਸ ਵਾਲਿਆਂ ਨੂੰ ਜਿਹੜੇ ਇਹੋ ਜਿਹੇ
ਹੁਣ ਸਾਡੀ ਇਹ ਮੰਗ ਹੈ ਸਾਨੂੰ ਉਹ ASI Surjit ਥਾਣਾ ਕੁਲਗੜੀ ਤੋਂ, ਉਹਨੂੰ ਪੇਸ਼ ਕੀਤਾ ਜਾਵੇ, ਉਹਦੀ ਸਾਡੇ ਨਾਲ ਗੱਲ ਕਰਾਈ ਜਾਵੇ। ਤੇ ਜਿਹੜੀ ਲੇਡੀਜ਼ ਕਿਰਨ, ਹਾਂਜੀ, ਤੇ ਉਹਨੇ ਮੇਰੇ ਡੈਡੀ ਤੇ ਗਲਤ ਬਲੇਮ ਲਗਾਇਆ, ਉਹਨੂੰ ਵੀ ਪੇਸ਼ ਕੀਤਾ ਜਾਵੇ।
ਮੁੰਡੋਲ ਬਣਾ
ਸਾਡੀ ਇਹੀ ਮੰਗ ਹੈ ਕਿ ਉਸ ASI ਨੂੰ ਸਸਪੈਂਡ ਕੀਤਾ ਜਾਵੇ।
ਠੀਕ।
ਇਨਸਾਫ ਮਿਲਣਾ ਚਾਹੀਦਾ।
ਬਿਨਾਂ ਲੇਡੀਜ਼ ਤੋਂ ਉਹਨਾਂ ਨੇ ਸਾਡੇ ਘਰੇ ਅੰਦਰ ਵੜ ਕੇ ਲੇਡੀਜ਼ ਨੂੰ ਹੱਥ ਕਿੱਦਾਂ ਲਾਇਆ ਜੈਂਟਸ ਬੰਦੇ ਨੇ?
ਹੁਣ ਇਨਸਾਫ ਮਿਲਣਾ ਚਾਹੀਦਾ ਇਹੋ ਜਿਹੇ ਪੁਲਿਸ ਵਾਲਿਆਂ ਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ।
ਸਾਨੂੰ ਹਾਂਜੀ, ਪੁਲਿਸ ਵਾਲਾ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਤੇ ਅਧਿਕਾਰੀਆਂ ਤੋਂ ਮੰਗ ਤੁਹਾਡੀ?
ਹਾਂਜੀ, ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਉੱਥੇ ਦੇਖਿਆ ਸੀ ਜਿਹੜਾ ਮੌਕੇ ਤੇ ਏਐਸਆਈ ਤਾਂ ਫੜਨ ਆਇਆ?
ਸਰ, ਮੇਰਾ ਨਾਮ ਜਸਵਿੰਦਰ ਆ, ਮੈਂ ਪਿੰਡ ਆਲੇਵਾਲ ਦਾ ਮੌਜੂਦਾ ਪੰਚਾਇਤ ਮੈਂਬਰ ਆ ਜੀ।
ਹਾਂਜੀ। ਹਾਂਜੀ।
ਕੱਲ ਜਦੋਂ ਥਾਣਾ ਕੁਲਗੜੀ ਦੇ ਮੁਲਾਜ਼ਮ ਆਏ, ਉਸ ਟਾਈਮ ਸਮੇਂ ਮੈਂ ਮੌਜੂਦ ਸੀ ਉੱਥੇ। ਉਹ ਜਦੋਂ ਥਾਣਾ ਮੁਲਾਜ਼ਮਾਂ ਨੇ ਵਿਨੋਦ ਨੂੰ ਆਪਣੇ ਨਾਲ ਜਾਣਾ ਚਾਹਿਆ ਤਾਂ ਉਹ ਰੂਪਲਾਲ ਦੀ ਪਤਨੀ ਸੁਨੀਤਾ ਅਤੇ ਉਸ ਦਾ ਬੇਟਾ ਸੁਮਿਤ, ਇਹਨਾਂ ਨੂੰ ਗਾਲੋ ਗਲੋਚ, ਮੁਲਾਜ਼ਮਾਂ ਨਾਲ ਗਾਲੀ ਗਲੋਚ ਕੀਤਾ ਅਤੇ ਕਹਿੰਦੇ ਕਿ ਅਸੀਂ ਇਸ ਨੂੰ ਆਪਣੇ ਨਹੀਂ ਲਿਜਾਣ ਦੇਣਾ ਵਿਨੋਦ ਨੂੰ। ਉਸ ਦੀ ਪਤਨੀ ਨੇ ਪਹਿਲਾਂ ਤਾਂ ਮੁਲਾਜ਼ਮ ਦੀ ਬਾਂਹ ਫੜ ਲਈ ਇੱਕ ਦੀ, ਪਰ ਉਹਨੇ ਆਪਣੀ ਬਾਂਹ ਛਡਾ ਲਈ। ਉਸ ਤੋਂ ਬਾਅਦ ਜਦੋਂ ਫਿਰ ਉਸ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਪੁਲਿਸ ਮੁਲਾਜ਼ਮਾਂ ਨੇ, ਤਾਂ ਉਸ ਦੀ ਪਤਨੀ ਸੁਨੀਤਾ ਨੇ ਇੱਕ ਮੁਲਾਜ਼ਮ ਦੀ ਲੱਤ ਫੜ ਲਈ। ਉਸਨੇ ਲੱਤ ਨੂੰ ਆਪਣੇ ਛਡਾਉਣ ਦੀ ਕੋਸ਼ਿਸ਼ ਜਦੋਂ ਲੱਤ ਨੂੰ ਕੀਤੀ ਤਾਂ ਉਹਨੇ ਤਾਂ ਆਪਦੀ ਲੱਤ ਨੂੰ ਛੁਡਾਇਆ, ਪਰ ਇਹਨਾਂ ਨੇ ਉਸ ਨੂੰ ਦੂਜੇ ਰੂਪ 'ਚ ਦਿਖਾ ਕੇ ਕਹਿੰਦੇ ਆ ਕਿ ਉਸਨੇ ਲੱਤ ਮਾਰੀ ਹੈ, ਪਰ ਐਵੇਂ ਦਾ ਕੁਝ ਨਹੀਂ। ਮੈਂ ਮੌਜੂਦਾ ਗਵਾਹ ਉਸ ਸਮੇਂ ਦਾ, ਮੌਜੂਦਾ ਮੈਂਬਰ ਪੰਚਾਇਤ ਆ ਜੀ, ਮੈਂ ਸੱਚ ਕਹਿ ਰਿਹਾ। ਮੈਂ ਮੌਜੂਦਾ ਸਮਾਂ ਤੇ ਸਾਰਾ ਕੁਝ ਜੋ ਦੇਖਿਆ ਉਹ ਬਿਲਕੁਲ ਸਹੀ ਨਹੀਂ ਜੀ, ਉਹ ਕਿਤੇ ਵੀ ਗਲਤ ਨਹੀਂ।
ਮੁਲਾਜ਼ਮ ਆਪਦੀ ਬਿਲਕੁਲ ਸਹੀ ਸੀਗਾ? ਉਹਨੇ ਪੁੱਛਗਿੱਛ ਕੀਤੀ ਹੈ ਇਕੱਲੀ?
ਉਹਨੇ ਇਕੱਲੇ ਪੁੱਛਗਿੱਛ ਕੀਤੀ ਆ ਤੇ ਉਹਨਾਂ ਇਹ ਕਿਹਾ ਗਿਆ ਕਿ ਅਸੀਂ ਇਸ ਨੂੰ ਨਾਲ ਜਾਣਾ, ਤਫਤੀਸ਼ ਕਰਨੀ ਆ ਬਸ। ਉਹਨਾਂ ਨੇ ਇੰਨਾ ਕਿਹਾ, ਪਰ ਇਹਨਾਂ ਨੇ ਉਸ ਦਾ ਵਿਰੋਧ ਕੀਤਾ ਅਤੇ ਉਸ ਦੀ ਲੱਤ ਫੜ ਲਈ।
ਇਸ਼ੂ ਕੋਈ ਹੋਰ ਬਣਾਇਆ ਜਾ ਰਿਹਾ?
ਇਸ਼ੂ ਕੁਝ ਹੋਰ ਬਣਾਇਆ ਜਾ ਰਿਹਾ। ਇਹ ਬਾਅਦ ਚ ਇਹ ਵੀ ਉਹਨਾਂ ਇਹ ਗੱਲ ਕਹੀ ਆ ਸੁਨੀਤਾ ਨੇ ਤੇ ਉਸ ਦੇ ਬੇਟੇ ਨੇ ਵੀ ਇਹ ਔਰਤ, ਉਹਦੇ ਚਰਿੱਤਰ ਤੇ ਵੀ ਇਹਨਾਂ ਨੇ ਉਂਗਲਾਂ ਉਠਾਈਆਂ ਕਿ ਇਹ ਬਦਚਲਤ ਔਰਤ ਹੈ ਤੇ ਹੁਣ ਅਸੀਂ ਨਾ ਤਾਂ ਪੁਲਿਸ ਮੁਲਾਜ਼ਮਾਂ ਨੂੰ ਬਖਸ਼ਣਾ ਤੇ ਨਾ ਕਿਰਨ ਨੂੰ ਬਖਸ਼ਣਾ, ਦੋਵਾਂ ਨੂੰ ਕਿਸੇ ਵੀ ਤਰੀਕੇ ਨਾਲ ਜੋ ਵੀ ਸਾਡੇ ਤੋਂ ਜ਼ੋਰ ਲੱਗਾ ਸੀ ਫਸਾ ਕੇ ਹਟਾਂਗੇ।
ਜਾਂਚ ਹੋਣੀ ਚਾਹੀਦੀ ਹੈ।
ਇਸ ਦੀ ਮੈਂ ਮੰਗ ਕਰਦਾ ਕਿ ਬਹੁਤ ਡੂੰਘਾਈ ਤੱਕ ਜਾਂਚ ਹੋਣੀ ਚਾਹੀਦੀ।
ਗੜੀ ਦੀ ਪੁਲਿਸ ਪਾਰਟੀ ਜਦ ਉੱਥੇ ਗਈ ਸੀ ਤਾਂ ਜਿਹੜਾ ਵਿਨੋਦ ਹੈਗਾ ਗਵਾਂਢੀ, ਜਦ ਉਹਨੂੰ ਪੁਲਿਸ ਪਾਰਟੀ ਨੇ ਪੁੱਛਗਿੱਛ ਕਰ ਰਹੀ ਸੀ, ਉਹਨੂੰ ਫੜਿਆ ਤਾਂ ਜਿਹੜੀ ਰੂਪਲਾਲ ਹੈ, ਜਿਸ ਤੇ ਆਰੋਪ ਲਾਇਆ ਸੀ ਕਿਰਨ ਨੇ, ਰੂਪਲਾਲ ਦੀ ਪਤਨੀ ਸੁਨੀਤਾ ਜਿਹੜੀ ਹੈ ਪੁਲਿਸ ਪਾਰਟੀ ਦੀ ਗਲ ਪੈ ਗਈ ਤੇ ਜਿਹੜੀ ਪੁਲਿਸ ਦੇ ਜਿਹੜੀ ਕਾਰਵਾਈ ਹੈ ਉਸ ਵਿੱਚ ਵਾਧਾ ਪਾਇਆ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਸਾਫ਼ ਵੇਖ ਸਕਦੇ ਹੋ ਕਿ ਜਿਹੜਾ ਹੈੱਡ ਕਾਂਸਟੇਬਲ ਹੈ, ਹੈੱਡ ਕਾਂਸਟੇਬਲ ਨੇ ਜਿਹੜਾ ਵਿਨੋਦ ਹੈ, ਵਿਨੋਦ ਦਾ ਹੱਥ ਫੜਿਆ ਸੀ, ਲੇਡੀ ਦਾ ਹੱਥ ਨਹੀਂ ਫੜਿਆ ਸੀ। ਵੀਡੀਓ ਵਿੱਚ ਇਹ ਵੀ ਸਾਫ਼ ਦਿਸ ਰਿਹਾ ਹੈ ਕਿ ਜਿਹੜੀ ਲੇਡੀ ਹੈ, ਲੇਡੀ ਨੇ ਵਿਨੋਦ ਨੂੰ ਛੁਡਾਉਣ ਲਈ ਹੈੱਡ ਕਾਂਸਟੇਬਲ ਤੇ ਹਾਥਾਪਾਈ ਵੀ ਕੀਤੀ ਸੀ ਤੇ ਹੈੱਡ ਕਾਂਸਟੇਬਲ ਜਿਹੜਾ ਹੈਗਾ ਉਹ ਪਲੀਜ਼ ਕਹਿ ਕਰਕੇ ਜਿਹੜੀ ਲੇਡੀ ਹੈ ਉਹਨੂੰ ਵੀ ਜਿਹੜਾ ਹੈਗਾ ਸੰਬੋਧਿਤ ਕਰਦਾ ਹੈ। ਇਹ ਜਿਹੜੀ ਦੂਜੀ ਵੀਡੀਓ ਹੈ ਏਐਸਆਈ ਸੁਰਜੀਤ ਦੀ, ਉਹ ਵੀਡੀਓ 'ਚ ਸਾਫ਼ ਦਿਸਦਾ ਹੈ ਕਿ ਜਿਹੜੀ ਲੇਡੀ ਹੈ ਉਹ ਆਪ ਹੀ ਪਹਿਲਾਂ ਜ਼ਮੀਨ ਤੇ ਲੰਮੇ ਪੈ ਗਈ ਤੇ ਲੰਮੇ ਪੈਣ ਤੇ ਬਾਅਦ ਜਿਹੜਾ ਏਐਸਆਈ ਸੁਰਜੀਤ ਹੈ ਉਹਦਾ ਪੈਰ ਫੜਨ ਲੱਗੀ ਤੇ ਏਐਸਆਈ ਸੁਰਜੀਤ ਨੇ ਆਪਣਾ ਪੈਰ ਛੁਡਾਇਆ। ਆ ਵੀ ਵੀਡੀਓ 'ਚ ਸਾਫ਼ ਜ਼ਾਹਿਰ ਹੈ ਕਿ ਜਿਹੜੀ ਲੇਡੀ ਹੈ ਉਹ ਆਪ ਹੀ ਪਹਿਲੇ ਸੁਨੀਤਾ, ਜਿਹੜੀ ਆਰੋਪੀ ਰੂਪਲਾਲ ਦੀ ਵਾਈਫ ਹੈ, ਉਹ ਜ਼ਮੀਨ ਤੇ ਪਹਿਲੇ ਲੰਮੇ ਪੈ ਗਈ ਸੀ। ਤੇ ਡੀਐਸਪੀ ਦਿਹਾਤੀ ਸਾਹਿਬ ਦੀ ਇੱਕ ਟੀਮ ਬਣਾਈ ਗਈ ਹੈ ਜੇ ਪੂਰਾ ਮਸਲਾ ਵੈਰੀਫਾਈ ਕਰ ਰਹੇ ਨੇ। ਜੇਕਰ ਕਿਸੇ ਪੁਲਿਸ ਮੁਲਾਜ਼ਮ ਦਾ ਕੋਈ ਵੀ ਦੋਸ਼ ਆਂਦਾ ਹੈ ਤੇ ਉਸ ਤੇ ਸਖਤ ਸਖਤ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਊਗੀ। ਧੰਨਵਾਦ ਜੀ।